ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਉੱਥੇ ਕਿਸਾਨਾਂ ਦੀਆਂ ਪੂਰਨ ਤੌਰ ਤੇ ਫਸਲਾਂ ਖਰਾਬ ਹੋ ਚੁੱਕੀਆਂ ਨੇ ਤੇ ਜਿਸ ਤੋਂ ਬਾਅਦ ਕਈਆਂ ਨੇ ਜਿਹੜਾ ਕਿ ਸਰਕਾਰ ਦੇ ਉੱਤੇ ਜਿਹੜੇ ਕਿ ਇਲਜ਼ਾਮ ਵੀ ਲਗਾਏ ਤੇ ਉੱਥੇ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਧੇ ਗਏ ਕਿ ਹੜ੍ਹਾਂ ਦੇ ਪਿੱਛੇ ਨਾਕਾਮੀਆਂ ਸਰਕਾਰ ਦੀਆਂ ਨੇ। ਪਰੰਤੂ ਅੱਜ ਇਸ ਗੱਲ ਤੋਂ ਬਾਅਦ ਕਿਉਂ ਇੰਨੇ ਪੰਜਾਬ ਦੇ ਵਿੱਚ ਹੜ੍ਹ ਆਏ, ਇਸ ਨੂੰ ਲੈ ਕੇ ਲਗਾਤਾਰ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਰਕਾਰ ਤੋਂ ਜਵਾਬ ਮੰਗਿਆ ਜਾ ਰਿਹਾ। ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਤੇ ਦੂਜੇ ਪਾਸੇ ਉੱਥੇ ਹੀ ਅਸੀਂ ਸਰਕਾਰ ਤੋਂ ਜਵਾਬ ਮੰਗਦੇ ਆ ਕਿ ਹੜ੍ਹ ਕਿਉਂ ਆਏ, ਤੇ ਜਿਸ ਤੋਂ ਬਾਅਦ ਅੱਜ ਉੱਥੇ ਹੀ ਡੀਸੀ ਦਫ਼ਤਰ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਜਿਹੜੇ ਮੰਗ ਪੱਤਰ ਆ ਉਹਨਾਂ ਦੇ ਵੱਲੋਂ ਸੌਂਪੇ ਜਾਣਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੇ ਐਮ ਐਮ ਵੱਲੋਂ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਅੱਜ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦੇਣਗੀਆਂ ਹੜ੍ਹਾਂ ਵਾਲੇ ਮਸਲੇ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਜਿੰਨਾ ਵੀ ਡੈਮਾਂ ਦਾ ਪ੍ਰਬੰਧਨ ਆ, ਉਹਦੇ 'ਚ ਜ਼ਿਆਦਾ ਸੈਂਟਰ ਕੋ ਹਿੱਸਾ ਵਾ। ਰਣਜੀਤ ਸਾਗਰ ਡੈਮ ਬਾਰੇ ਕਿਹਾ ਜਾਂਦਾ ਵੀ ਪੰਜਾਬ ਸਰਕਾਰ ਇਹਦੀ ਸਿੱਧੀ ਮੋਨੀਟਰਿੰਗ ਕਰਦੀ ਹੈਗੀ ਆ। ਕੀ ਸੱਚ ਆ, ਸਾਹਮਣੇ ਆਉਣਾ ਚਾਹੀਦਾ। ਜਿਹੜਾ ਪਾਣੀ ਛੱਡਣ ਦਾ ਤਰੀਕੇਕਾਰ ਆ, ਜਿਹੜਾ ਪੰਜਾਬ ਨੂੰ ਡੋਬਣ ਵਾਲਾ ਸੀਗਾ, ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ? ਤਾਂ ਮੰਗ ਹੈਗੀ ਆ ਵੀ ਇਹ ਪੂਰੇ ਵਿਵਸਥਾ ਦੀ ਜੋ ਕੁਝ ਹੋਇਆ ਇਹਦੀ ਜਾਂਚ ਹੋਣੀ ਚਾਹੀਦੀ, ਇੱਕ ਜੁਡੀਸ਼ੀਅਲ ਆਜ਼ਾਦ ਇਨਕੁਆਰੀ ਹੋ ਕੇ। ਪਹਿਲੀ ਮੰਗ ਤਾਂ ਇਹ ਹੋਈ। ਇਹਦੇ ਨਾਲ ਦੀ ਨਾਲ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਔਰ ਉਹਦਾ ਦਸ ਪਰਸੈਂਟ ਮੁਆਵਜ਼ਾ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ। ਹੜ੍ਹਾਂ ਵਿੱਚ ਚਾਹੇ ਘਰਾਂ ਦਾ ਨੁਕਸਾਨ ਆ, ਚਾਹੇ ਪਸ਼ੂਆਂ ਦਾ ਨੁਕਸਾਨ ਆ, ਚਾਹੇ ਹੋਰ ਕਾਸੇ ਚੀਜ਼ ਦਾ ਨੁਕਸਾਨ ਹੈਗਾ, ਉਹਦੇ ਵਿੱਚ ਕੋਈ ਛੋਟਾ ਦੁਕਾਨਦਾਰ ਆ, ਕੋਈ ਰੇਹੜੀ ਫੜੀ ਵਾਲਾ ਵਾ, ਕੋਈ ਵੀ ਵਿੱਚ ਆਉਂਦਾ ਜਿਹੜਾ ਹੜ੍ਹਾਂ ਦੀ ਮਾਰ ਚ ਆਇਆ ਵਾ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿੱਥੋਂ ਤੱਕ ਫਸਲੀ ਬੀਮਾ ਯੋਜਨਾ ਦੀਆਂ ਗੱਲਾਂ ਹੁਣ ਆ ਰਹੀਆਂ ਨੇ, ਜਾਖੜ ਸਾਹਿਬ ਦਾ ਬਿਆਨ ਆਇਆ ਸੀ ਵੀ ਇਹ ਜੀ ਇਹਨਾਂ ਲਾਗੂ ਨਹੀਂ ਕੀਤੀ, ਚਾਲੀ ਇਕਤਾਲੀ ਹਜ਼ਾਰ ਰੁਪਇਆ ਮਿਲ ਜਾਣਾ ਸੀਗਾ। ਜਾਖੜ ਸਾਹਿਬ, ਜਿੰਨਾ ਸੂਬਿਆਂ ਦੇ ਵਿੱਚ ਤੁਹਾਡੀ ਡਬਲ ਇੰਜਨ ਵਾਲੀ ਸਰਕਾਰ ਆ, ਸਾਨੂੰ ਅੰਕੜੇ ਤਾਂ ਦਿਓ ਉੱਥੇ ਕੀ ਕੀ ਮਿਲਿਆ ਹੈਗਾ। ਗੁਜਰਾਤ ਨੇ ਪਹਿਲੋਂ ਨਾ ਕਰ ਦਿੱਤੀ ਸੀ ਕਿ ਅਸੀਂ ਨਹੀਂ ਲਾਗੂ ਕਰਨੀ। ਤਾਂ ਜਿਹੜੀ ਉਹ ਕਾਰਪੋਰੇਟ ਦੇ ਪੱਖ ਵਾਲੀ ਨੀਤੀ ਹੈਗੀ ਆ ਫਸਲੀ ਬੀਮਾ ਯੋਜਨਾ, ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਲੈ ਕੇ ਆਵੇ। ਇਹਦੇ ਨਾਲ ਦੀ ਨਾਲ ਅਮਨ ਅਰੋੜਾ ਜੀ ਕਹਿਣ ਡਏ ਸੀ ਵੀ ਜਿਹੜਾ ਵਾ ਪੰਜਾਬ ਨਾਲ ਤਾਂ ਆ ਕੁਝ ਹੋਇਆ ਜਾਂ ਸਾਨੂੰ ਪੈਕੇਜ ਛੋਟਾ ਦਿੱਤਾ ਗਿਆ ਜਾਂ ਸਾਡੇ ਨਾਲ ਬਦਲੇ ਦੀ ਭਾਵਨਾ, ਕਿਉਂਕਿ ਦਿੱਲੀ ਅੰਦੋਲਨ ਅਸੀਂ ਲੜਿਆ ਹੈਗਾ। ਔਰ ਅਮਨ ਅਰੋੜਾ ਜੀ ਨੂੰ ਅਸੀਂ ਕਹਿੰਦੇ ਆਪਣੀ ਪੀੜ੍ਹੀ ਥੱਲੇ ਮਾੜਾ ਜਿਹਾ ਸੋਟਾ ਮਾਰ ਲੈਣਾ ਸੀ। ਸ਼ੰਭੂ ਤੇ ਖਨੌਰੀ ਤੇ ਕੀ ਮਜਬੂਰੀ ਸੀਗੀ ਤੁਹਾਡੀ? ਤੁਹਾਡੇ ਤੇ ਕੁਲਤਾਰ ਸਿੰਘ ਸੰਧਵਾਂ ਵੀ ਕਹਿੰਦੇ ਸੀ ਵੀ ਇਹ ਜਿਹੜਾ ਮੋਰਚਾ ਲੱਗਾ ਇਹਦੇ ਕਰਕੇ ਨਸ਼ੇ ਵੱਧ ਗਏ ਹੈਗੇ ਆ। ਔਰ ਤੁਸੀਂ ਤਮਾਮ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਆ, ਜੋ ਕੁਝ ਪੰਜਾਬ ਅੰਦਰ ਹੜ੍ਹ ਆਏ ਆ ਇਹ ਮੈਨ ਮੇਡ ਅਸੀਂ ਤਾਂ ਕਹਿੰਦੇ, ਤੁਹਾਡਾ ਦੋਵਾਂ ਦਾ ਹੱਥ ਰੱਜ ਕੇ ਹੈਗਾ। ਬੇਸ਼ੱਕ ਸੈਂਟਰ ਉਹਦੇ ਲਈ ਵੱਧ ਉਹਦੇ ਕੋਲ ਅਧਿਕਾਰ ਹੈਗੇ ਆ। ਔਰ ਅਜੇ ਤੱਕ ਤੁਸੀਂ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਵਾ, ਕੀ ਮਜਬੂਰੀਆਂ ਨੇ ਪੂਰੀ ਤਰ੍ਹਾਂ ਨਹੀਂ ਰੱਖਦੇ। ਤੁਸੀਂ ਕਹਿੰਦੇ ਵੀ ਉਹ ਜੀ ਕਾਨੂੰਨ ਇਹਨਾਂ ਦੇ ਸਾਨੂੰ ਵੰਡਣ ਨਹੀਂ ਦਿੰਦੇ। ਕਿਹੜੇ ਕਾਨੂੰਨ ਹੈ ਵੀ ਖੁੱਲ ਕੇ ਦੱਸ ਦਿਓ, ਬਾਕੀ ਸਾਰੀਆਂ ਚੀਜ਼ਾਂ ਦੇ ਇਸ਼ਤਿਹਾਰ ਦਿੰਦੇ ਹੈਗੇ ਜੀ। ਔਰ ਸੋਲਾਂ ਸੌ ਕਰੋੜ ਰੁਪਏ ਤੁਸੀਂ ਕੀ ਕੀ ਕਿੱਥੇ ਵਰਤਣਾ ਕੀ ਨਹੀਂ, ਕੇਂਦਰ ਦੱਸਿਓ ਕਿੱਥੇ ਆਉਣਾ ਵੀ ਆ ਕਿ ਨਹੀਂ ਆਉਣਾ, ਕਦੋਂ ਆਉਣਾ ਉਹਦਾ ਵੀ ਨਹੀਂ ਪਤਾ ਹੈਗਾ। ਤਾਂ ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਵੀ ਜਿਵੇਂ ਸੁਨੀਲ ਜਾਖੜ ਜੀ ਨੇ ਕਿਹਾ ਸੀ ਨਾ ਵੀ ਪ੍ਰਧਾਨ ਮੰਤਰੀ ਨੂੰ ਮਿਲਣ ਗਿਆ, ਕੀ ਪਤਾ ਲੱਗਦਾ ਸਾਹਿਬ ਕੌਣ ਕੀ ਹੈਗਾ। ਵਾਕਿਆ ਠੀਕ ਗੱਲ ਆ, ਮਤ ਆਸ ਰੱਖੋ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਜਾਂ ਭਾਜਪਾ ਕੋ, ਜੇ ਉੱਥੇ ਕਿਸੇ ਪੰਜਾਬ ਦੇ ਮੰਤਰੀ ਦਾ ਨਹੀਂ ਪਤਾ ਵੀ ਕੌਣ ਕੀ ਆ ਰਿਹਾ, ਫਿਰ ਕਿਸਾਨ ਆਗੂਆਂ ਦੀ ਵਕਤ ਉਹਨਾਂ ਦੇ ਕਿੰਨੀ ਕੁ ਹੋਊਗੀ? ਹਾਂ, ਜਨਤਾ ਜ਼ਰੂਰ ਹੈ। ਜੇ ਪੰਜਾਬ ਦੇ ਲੋਕ ਇਸ ਗੱਲ ਤੇ ਖੜ ਗਏ, ਤਮਾਮ ਪੰਜਾਬ ਦੀਆਂ ਜਥੇਬੰਦੀਆਂ ਖੜ ਗਈਆਂ, ਤਾਂ ਫਿਰ ਮੋਦੀ ਹੋਵੇ ਜਾਂ ਭਗਵੰਤ ਮਾਨ, ਇਹਨਾਂ ਨੂੰ ਝੁਕਣ ਲਈ ਮਜਬੂਰ ਕਰ ਦਾਂਗੇ ਔਰ ਲੋਕਾਂ ਨੂੰ ਮੁਆਵਜ਼ਾ ਦੇਣ ਦਿਵਾਉਣ ਚ ਕਾਮਯਾਬ ਹੋਵਾਂਗੇ। ਤੇ ਆਉਣ ਵਾਲੇ ਦਿਨਾਂ ਵਿੱਚ ਵੱਡੇ ਅੰਦੋਲਨਾਂ ਲਈ ਤਿਆਰੀ ਕਰਨੀ ਚਾਹੀਦੀ ਆ।